ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਆਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਗੁਰਮੀਤ ਹੈ। ਅਸੀਂ ਤਿੰਨ ਭੈਣਾਂ ਸੀ, ਸਾਡੇ ਕੋਈ ਭਰਾ ਨਹੀਂ ਸੀ। ਅਸੀਂ ਬਹੁਤ ਗਰੀਬ ਘਰੇ ਜਨਮ ਲਿਆ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ ਤੇ ਸਾਡਾ ਪਿਓ ਸਿਰੇ ਦਾ ਸ਼ਰਾਬੀ ਸੀ। ਉਹ ਕੋਈ ਕੰਮ ਨਹੀਂ ਕਰਦਾ ਸੀ। ਉਹ ਤਾਂ ਸਗੋਂ ਜਿਹੜਾ ਮੇਰੀ ਮਾਂ ਕੰਮ ਕਰਕੇ ਪੈਸੇ ਲੈ ਕੇ ਆਉਂਦੀ ਸੀ, ਉਹ ਸ਼ਰਾਬ ਪੀਣ ਵਿੱਚ ਹੀ ਉਡਾ ਦਿੰਦਾ ਸੀ। ਸਾਨੂੰ ਤਿੰਨਾਂ ਭੈਣਾਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨ ਲਾਇਆ ਹੋਇਆ ਸੀ। ਅਸੀਂ ਤਿੰਨੋਂ ਭੈਣਾਂ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਸੀ। ਮੈਂ ਵੱਡੀ ਸੀ ਤੇ ਦੂਸਰੀ ਮੇਰੇ ਤੋਂ 3 ਸਾਲ ਛੋਟੀ ਸੀ ਤੇ ਤੀਸਰੀ ਮੇਰੇ ਤੋਂ 7 ਸਾਲ ਛੋਟੀ ਸੀ। ਮੇਰਾ ਪਿਓ ਨੂੰ ਅਸੀਂ ਸ਼ਰਾਬ ਪੀਣ ਦਾ ਕਾਰਨ ਪੁੱਛਦੀਆਂ ਤਾਂ ਉਹ ਕਹਿ ਦਿੰਦਾ ਕਿ ਮੇਰੇ ਘਰ ਪੁੱਤ ਕਿਉਂ ਨਹੀਂ ਹੋਇਆ, ਰੱਬ ਧੀਆਂ ਹੀ ਕਿਉਂ ਭੇਜੀ ਗਿਆ। ਇਸ ਗੱਲ ਨੂੰ ਲੈ ਕੇ ਮੇਰੇ ਦਿਮਾਗ ਤੇ ਟੈਨਸ਼ਨ ਬਣੀ ਰਹਿੰਦੀ ਆ। ਇਸੇ ਕਰਕੇ ਮੈਂ ਸ਼ਰਾਬ ਪੀਂਦਾ ਰਹਿਣਾ। ਜਿਵੇਂ ਜਿਵੇਂ ਅਸੀਂ ਵੱਡੀਆਂ ਹੁੰਦੀਆਂ ਗਈਆਂ, ਸਾਡੀ ਪੜ੍ਹਾਈ ਦੇ ਖਰਚੇ ਵੀ ਵੱਧਦੇ ਗਏ। ਮੇਰੀ ਮਾਂ ਨੂੰ ਇਹ ਖਰਚੇ ਕਰਨੇ ਬਹੁਤ ਹੀ ਮੁਸ਼ਕਲ ਹੋ ਗਏ ਸੀ ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਦੋ ਘਰਾਂ ਦਾ ਕੰਮ ਹੋਰ ਫੜ ਲਓ, ਸਕੂਲੋਂ ਆ ਕੇ ਮੈਂ ਤੁਹਾਡੇ ਨਾਲ ਕੰਮ ਕਰਵਾ ਆਇਆ ਕਰਾਂਗੀ। ਮੰਮੀ ਨੇ ਦੋ ਘਰਾਂ ਦਾ ਕੰਮ ਹੋਰ ਫੜ ਲਿਆ। ਫਿਰ ਅਸੀਂ ਮਾਵਾਂ ਧੀਆਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੀਆਂ। ਅਸੀਂ ਸ਼ਹਿਰ ਦੇ ਬਿਲਕੁਲ ਹੀ ਨੇੜੇ ਰਹਿੰਦੀਆਂ ਸੀ, ਇਸ ਕਰਕੇ ਸਾਨੂੰ ਸ਼ਹਿਰ ਵਿੱਚ ਕੰਮ ਕਰਨ ਲਈ ਆਉਣਾ ਜਾਣਾ ਸੌਖਾ ਸੀ। ਤੇ ਉਸ ਸ਼ਹਿਰ ਵਿੱਚ ਜਿਨ੍ਹਾਂ ਦੇ ਘਰ ਅਸੀਂ ਕੰਮ ਕਰਦੀਆਂ ਸੀ, ਉੱਥੇ ਦੋ ਬਜ਼ੁਰਗ ਜੋੜੇ ਰਹਿੰਦੇ ਸੀ। ਉਹਨਾਂ ਦੇ ਬੱਚੇ ਬਾਹਰ ਗਏ ਹੋਏ ਸੀ। ਮੰਮੀ ਮੈਨੂੰ ਉਹਨਾਂ ਦੇ ਘਰ ਕੰਮ ਕਰਨ ਭੇਜ ਦਿੰਦੀ ਕਿ ਤੂੰ ਬਜ਼ੁਰਗਾਂ ਦੇ ਘਰ ਕੰਮ ਕਰਿਆ। ਮੰਮੀ ਨੂੰ ਲੱਗਦਾ ਸੀ ਕਿ ਮੈਂ ਉਸ ਘਰ ਵਿੱਚ ਸੇਫ ਰਹਾਂਗੀ। ਮੈਨੂੰ ਉਸ ਘਰ ਵਿੱਚ ਕੰਮ ਕਰਦੀ ਨੂੰ ਅਜੇ 4 ਕੁ ਦਿਨ ਹੀ ਹੋਏ ਸੀ। ਇੱਕ ਦਿਨ ਮੰਮੀ ਜਦੋਂ ਮੈਨੂੰ ਕੰਮ ਤੋਂ ਲੈਣ ਆਈ ਤਾਂ ਉਸ ਘਰ ਦਾ ਬਜ਼ੁਰਗ ਕਹਿਣ ਲੱਗਾ, ਰੇਸ਼ਮਾ, ਤੂੰ ਐਵੇਂ ਘਰ ਘਰ ਜਾ ਕੇ ਕੰਮ ਕਰਦੀ ਐ, ਤੈਨੂੰ ਕੰਮ ਕਰਨ ਦੀ ਕੀ ਲੋੜ ਆ? ਤੇਰੀ ਇੰਨੀ ਸੋਹਣੀ ਸੁਨੱਖੀ ਧੀ ਆ ਤੇ ਬਾਕੀ ਤੂੰ ਵੀ ਹਜੇ ਜਵਾਨ ਪਈ ਐ। ਤੁਸੀਂ ਕਿਸੇ ਰੈਸਟੋਰੈਂਟ ਵਾਲੇ ਨਾਲ ਗੱਲ ਕਰ ਲਓ, ਤੁਸੀਂ ਥੋੜ੍ਹੇ ਸਮੇਂ ਵਿੱਚ ਹੀ ਅਮੀਰ ਹੋ ਜਾਓਗੀਆਂ। ਮੈਨੂੰ ਉਹਨਾਂ ਦੀ ਗੱਲ ਸਮਝ ਨਾ ਲੱਗੀ, ਪਰ ਮੇਰੀ ਮੰਮੀ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਬਜ਼ੁਰਗ ਸਾਨੂੰ ਜਿਸਮ ਦਾ ਸੌਦਾ ਕਰਨ ਲਈ ਕਹਿ ਰਿਹਾ ਕਿ ਤੁਸੀਂ ਆਪਣੇ ਤੇ ਟਿਕਟ ਲਾ ਦਿਓ ਤੇ ਮੂੰਹ ਮੰਗੀ ਰਕਮ ਲਿਆ ਕਰੋ ਤੇ ਨੌਜਵਾਨ ਮੁੰਡਿਆਂ ਨੂੰ ਖੁਸ਼ ਕਰਕੇ ਤੋਰਿਆ ਕਰੋ। ਪਰ ਅਸੀਂ ਇੱਜ਼ਤ ਦੀ ਰੋਟੀ ਖਾਣਾ ਚਾਹੁੰਦੀਆਂ ਸੀ, ਅਸੀਂ ਅਮੀਰ ਨਹੀਂ ਬਣਨਾ ਚਾਹੁੰਦੀਆਂ ਸੀ। ਮੰਮੀ ਨੇ ਉਸ ਬਜ਼ੁਰਗ ਦੇ ਸਾਹਮਣੇ ਹੱਥ ਜੋੜ ਦਿੱਤੇ ਕਿ ਆਪਣੀ ਸਲਾਹ ਆਪਣੇ ਕੋਲ ਰੱਖੋ ਤੇ ਅਗਲੇ ਦਿਨ ਮੈਨੂੰ ਉਸੇ ਘਰੇ ਕੰਮ ਕਰਨ ਵੀ ਨਹੀਂ ਜਾਣ ਦਿੱਤਾ। ਹੁਣ ਮੰਮੀ ਨੂੰ ਚਿੰਤਾ ਹੋ ਰਹੀ ਸੀ ਕਿ ਲੋਕ ਉਹਨਾਂ ਦੀਆਂ ਧੀਆਂ ਵੱਲ ਮਾੜੀ ਨਿਗਾਹ ਨਾਲ ਵੇਖਣ ਲੱਗ ਪਏ ਹਨ।
ਮੰਮੀ ਨੇ ਡੈਡੀ ਨਾਲ ਸਲਾਹ ਕੀਤੀ ਕਿ ਆਪਾਂ ਗੁਰਮੀਤ ਦਾ ਵਿਆਹ ਕਰ ਦਈਏ, ਹੁਣ ਇਹ ਜਵਾਨ ਹੋ ਗਈ ਆ ਤੇ ਆਪਣੇ ਵੀ ਸਿਰ ਤੋਂ ਧੀਆਂ ਦੇ ਵਿਆਹ ਦਾ ਥੋੜ੍ਹਾ ਜਿਹਾ ਬੋਝ ਹਲਕਾ ਹੋਵੇਗਾ। ਮੇਰੇ ਡੈਡੀ ਨੂੰ ਇੰਨੀ ਸੁੱਧ-ਬੁੱਧ ਤਾਂ ਰਹਿੰਦੀ ਨਹੀਂ ਸੀ, ਪਰ ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਡੈਡੀ ਦੇ ਦਿਮਾਗ ਵਿੱਚ ਇਹ ਗੱਲ ਵੜ ਗਈ ਤੇ ਡੈਡੀ 4 ਕੁ ਦਿਨਾਂ ਬਾਅਦ ਹੀ ਸਿੱਧਾ ਮੁੰਡੇ ਨੂੰ ਘਰ ਲੈ ਆਇਆ ਤੇ ਮੰਮੀ ਨੂੰ ਕਹਿਣ ਲੱਗਾ ਕਿ ਇਸ ਮੁੰਡੇ ਦੇ ਨਾਲ ਆਪਣੀ ਗੁਰਮੀਤ ਦਾ ਰਿਸ਼ਤਾ ਕਰਨਾ ਮੈਂ। ਉਦੋਂ ਸਕੂਲੋਂ ਪੜ੍ਹ ਕੇ ਮੈਂ ਆਈ ਹੋਈ ਸੀ, ਮੈਂ 12ਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ ਤੇ ਮੈਨੂੰ ਵੇਖਦਿਆਂ ਹੀ ਉਸ ਮੁੰਡੇ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਕੱਲ੍ਹ ਨੂੰ ਮੈਂ ਆਪਣੀ ਮੰਮੀ ਡੈਡੀ ਨੂੰ ਲੈ ਕੇ ਆਵਾਂਗਾ ਤੇ ਇੰਨਾ ਕਹਿ ਕੇ ਉਹ ਚਲਾ ਗਿਆ। ਅਗਲੇ ਦਿਨ ਉਹ ਮੁੰਡਾ ਆਪਣੇ ਮੰਮੀ ਡੈਡੀ ਨੂੰ ਲੈ ਕੇ ਆ ਗਿਆ। ਉਹਨਾਂ ਨੇ ਵੀ ਮੈਨੂੰ ਪਸੰਦ ਕਰ ਲਿਆ। ਜਿਵੇਂ ਅਸੀਂ ਗਰੀਬ ਸੀ, ਮੁੰਡਾ ਵਧੀਆ ਘਰ ਦਾ ਸੀ। ਉਹਨਾਂ ਕੋਲ 5 ਕਿੱਲੇ ਜ਼ਮੀਨ ਦੇ ਸੀ, ਪਰ ਉਹ ਕੁੜੀ ਕੰਮ ਵਾਲੀ ਭਾਲਦੇ ਸੀ। ਉਹਨਾਂ ਨੂੰ ਅਮੀਰ ਗਰੀਬ ਜਾਂ ਲੈਣ ਦੇਣ ਨਾਲ ਕੋਈ ਮਤਲਬ ਨਹੀਂ ਸੀ। ਉਹਨਾਂ ਨੇ ਮੈਨੂੰ ਸ਼ਗਨ ਪਾ ਦਿੱਤਾ ਤੇ ਫਿਰ 1.5 ਮਹੀਨੇ ਬਾਅਦ ਵਿਆਹ ਵੀ ਰੱਖ ਦਿੱਤਾ। ਅਸੀਂ ਗਰੀਬਾਂ ਨੇ ਤਾਂ ਵਿਆਹ ਦੀਆਂ ਕੀ ਤਿਆਰੀਆਂ ਕਰਨੀਆਂ ਸੀ, ਸਾਰੀ ਤਿਆਰੀ ਉਹਨਾਂ ਨੇ ਹੀ ਕਰਨੀ ਸੀ। ਤੇ ਮੈਂ ਰੋਜ਼ ਦੀ ਤਰ੍ਹਾਂ ਆਪਣੀ ਮੰਮੀ ਨਾਲ ਕੰਮ ਤੇ ਜਾਂਦੀ ਹੁੰਦੀ ਸੀ। ਸਾਡੇ ਪਿੰਡ ਵਿੱਚ ਚੌਧਰੀ ਸੀ। ਸਾਨੂੰ ਉਹਨਾਂ ਨੇ ਸੁਨੇਹਾ ਘੱਲ ਕੇ ਆਪਣੇ ਘਰ ਬੁਲਾਇਆ ਅਤੇ ਕੰਮ ਕਰਨ ਲਈ ਕਿਹਾ। ਮੰਮੀ ਨੂੰ ਕਿਹਾ ਕਿ ਜੇਕਰ ਤੂੰ ਇੱਕ ਘਰ ਤੋਂ 2500 ਰੁਪਏ ਲੈਨੀ ਆ ਨਾ, ਤਾਂ ਅਸੀਂ ਤੈਨੂੰ 5000 ਦੇਵਾਂਗੇ, ਪਰ ਸਾਡੇ ਘਰ ਕੰਮ ਜ਼ਰੂਰ ਕਰੀਂ, ਕਿਉਂਕਿ ਤੂੰ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੀ ਐ, ਅਸੀਂ ਤੇਰੀਆਂ ਤਾਰੀਫਾਂ ਹੀ ਸੁਣਦੇ ਹਾਂ ਕਿ ਤੂੰ ਇਮਾਨਦਾਰੀ ਨਾਲ ਅਤੇ ਬਹੁਤ ਸੁਚੱਜਾ ਕੰਮ ਕਰਦੀ ਐ। ਸਾਡੇ ਮੁੰਡੇ ਨੇ ਬਾਹਰੋਂ ਆਉਣਾ ਤੇ ਉਹਨਾਂ ਨੇ 2 ਮਹੀਨੇ ਇੱਥੇ ਹੀ ਰਹਿਣਾ। ਓਨਾ ਟਾਈਮ ਤੂੰ ਸਾਡੇ ਘਰ ਜ਼ਰੂਰ ਕੰਮ ਕਰ। ਵੈਸੇ ਤਾਂ ਸਾਡੇ ਕੋਲ ਕਾਫੀ ਘਰਾਂ ਦਾ ਕੰਮ ਸੀ, ਪਰ ਮੰਮੀ ਨੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਹਾਂ ਕਹਿ ਦਿੱਤੀ ਕਿ ਚਲੋ 2 ਮਹੀਨੇ ਦਾ ਕੀ ਆ, ਇੱਦਾਂ ਹੀ ਟਾਈਮ ਲੰਘ ਜਾਵੇਗਾ। ਅਗਲੇ ਦਿਨ ਮੰਮੀ ਨੇ ਮੈਨੂੰ ਉਹਨਾਂ ਦੇ ਘਰ ਕੰਮ ਕਰਨ ਲਈ ਭੇਜਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਸਾਰੇ ਘਰਾਂ ਦੇ ਮੰਮੀ ਆਪ ਕੰਮ ਕਰਦੀ ਸੀ। ਤੇ 2 ਕੁ ਦਿਨ ਬਾਅਦ ਉਹਨਾਂ ਦਾ ਮੁੰਡਾ ਵੀ ਬਾਹਰੋਂ ਆ ਗਿਆ। ਜਦੋਂ ਉਹਨਾਂ ਦਾ ਮੁੰਡਾ ਬਾਹਰੋਂ ਆਇਆ, ਮੈਂ ਤਾਂ ਉਸ ਵੱਲ ਵੇਖ ਕੇ ਹੈਰਾਨ ਹੀ ਰਹਿ ਗਈ। ਉਸ ਦੇ ਇੰਨਾ ਜ਼ਿਆਦਾ ਸੋਨਾ ਪਾਇਆ ਹੋਇਆ ਸੀ ਤੇ ਪਤਾ ਨਹੀਂ ਕਿੰਨੇ ਕੁ ਮਹਿੰਗੇ ਉਸ ਦੇ ਕੱਪੜੇ ਤੇ ਬੂਟ ਸੀ। ਉਹ ਆਪਣੀ ਮੰਮੀ ਲਈ ਵੀ ਇੱਕ ਸੋਨੇ ਦਾ ਸੈੱਟ ਲੈ ਕੇ ਆਇਆ ਸੀ। ਮੈਂ ਅਮੀਰਾਂ ਦੇ ਚੋਜ ਦੇਖ ਕੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਹਨਾਂ ਵੱਲ ਦੇਖਦੀ ਰਹਿੰਦੀ। ਹਜੇ ਉਹਨਾਂ ਦੇ ਮੁੰਡੇ ਨੂੰ ਬਾਹਰੋਂ ਆਏ ਨੂੰ 4 ਦਿਨ ਹੀ ਹੋਏ ਸੀ ਕਿ ਮੈਂ ਇੱਕ ਦਿਨ ਉਹਨਾਂ ਦੇ ਘਰ ਪੋਚਾ ਲਾ ਰਹੀ ਸੀ। ਉਹਨਾਂ ਦਾ ਮੁੰਡਾ ਕਹਿਣ ਲੱਗਾ ਕਿ ਰੱਬ ਨੇ ਤੈਨੂੰ ਇੰਨਾ ਰੰਗ ਰੂਪ ਦਿੱਤਾ, ਪਰ ਤੇਰੇ ਨਾਲ ਇੱਕ ਗੱਲ ਦਾ ਧੱਕਾ ਹੀ ਕਰ ਗਿਆ, ਤੈਨੂੰ ਗਰੀਬ ਘਰੇ ਭੇਜ ਦਿੱਤਾ। ਮੈਂ ਕਿਹਾ, ਇਹ ਤਾਂ ਜੀ ਆਪੋ ਆਪਣੀ ਕਿਸਮਤ ਹੁੰਦੀ ਆ। ਉਹ ਕਹਿਣ ਲੱਗਾ, ਜੇ ਮੈਨੂੰ ਤੇਰੇ ਵਰਗੀ ਕੁੜੀ ਮਿਲ ਜਾਵੇ ਤਾਂ ਮੈਂ ਰਾਣੀ ਬਣਾ ਕੇ ਰੱਖਾਂਗਾ। ਤੇ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਦੋਸਤੀ ਕਰੇਂਗੀ? ਮੈਂ ਉਸ ਨੂੰ ਕਿਹਾ, ਮੇਰਾ ਤਾਂ 1 ਮਹੀਨੇ ਬਾਅਦ ਵਿਆਹ ਹੋ ਜਾਣਾ, ਮੈਂ ਇਹੋ ਜਿਹੇ ਚੱਕਰਾਂ ਵਿੱਚ ਨਹੀਂ ਪੈਂਦੀ। ਉਹ ਮੈਨੂੰ ਕਹਿਣ ਲੱਗਾ, ਮੈਂ ਉੱਦਾਂ ਦੀ ਕੋਈ ਗੱਲ ਨਹੀਂ ਕਰਦਾ, ਸਿਰਫ ਆਪਾਂ ਦੋਸਤ ਹੀ ਰਵਾਂਗੇ। ਉਸਨੇ ਮੇਰੇ ਵੱਲ ਹੱਥ ਵਧਾਇਆ ਤੇ ਮੈਂ ਵੀ ਉਸ ਨੂੰ ਹਾਂ ਕਰ ਦਿੱਤੀ। ਉਸਨੇ ਦੂਸਰੇ ਦਿਨ ਆਪਣੇ ਮੰਮੀ ਡੈਡੀ ਨੂੰ ਕਿਸੇ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ। ਜਦ ਮੈਂ ਕੰਮ ਤੇ ਗਈ ਤਾਂ ਉਹ ਘਰ ਵਿੱਚ ਇਕੱਲਾ ਹੀ ਸੀ। ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਸੋਨੇ ਦੀ ਮੁੰਦਰੀ ਬਣਵਾ ਕੇ ਦੇਵਾਂਗਾ, ਫਿਰ ਹੀ ਤੂੰ ਯਾਦ ਰੱਖੇਂਗੀ ਕਿ ਮੈਂ ਵੀ ਕਿਸੇ ਬਾਹਰਲੇ ਮੁੰਡੇ ਨਾਲ ਦੋਸਤੀ ਕੀਤੀ ਸੀ। ਸੋਨੇ ਦਾ ਨਾਮ ਸੁਣ ਕੇ ਮੇਰੀਆਂ ਅੱਖਾਂ ਵਿੱਚ ਚਮਕ ਆ ਗਈ। ਮੈਂ ਉਸ ਨੂੰ ਕਿਹਾ ਕਿ ਸੱਚੀ ਸੋਨੇ ਦੀ ਮੁੰਦਰੀ ਬਣਵਾ ਕੇ ਦਿਓਗੇ? ਉਹ ਕਹਿਣ ਲੱਗਾ, ਹਾਂ, ਮੈਂ ਤੈਨੂੰ ਹੁਣ ਚਾਹੁਣ ਲੱਗ ਪਿਆ, ਤੂੰ ਮੈਨੂੰ ਬਹੁਤ ਵਧੀਆ ਲੱਗਦੀ ਐ। ਇੰਨਾ ਕਹਿ ਕੇ ਉਹਨੇ ਮੇਰੀ ਬਾਂਹ ਫੜ ਲਈ ਤੇ ਫਿਰ ਮੈਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ ਤੇ ਮੇਰੇ ਨਾਲ ਕਿਸ ਕਰਨ ਲੱਗਾ। ਉਸ ਨੂੰ ਕਿਹਾ ਕਿ ਆਪਣੇ ਵਿੱਚ ਸਿਰਫ ਦੋਸਤੀ ਹੈ, ਉਸ ਤੋਂ ਅੱਗੇ ਨਹੀਂ ਤੁਸੀਂ ਵਧਣਾ। ਉਹ ਕਹਿਣ ਲੱਗਾ, ਐਵੇਂ ਬਹੁਤ ਵਹਿਮਾਂ ਵਿੱਚ ਨਹੀਂ ਪਈਦਾ ਹੁੰਦਾ, ਦੋਸਤੀ ਦੇ ਵਿੱਚ ਸਭ ਕੁਝ ਹੀ ਚੱਲਦਾ ਹੁੰਦਾ। ਬਾਕੀ ਤੇਰਾ ਹੁਣ ਵਿਆਹ ਹੋ ਹੀ ਜਾਣਾ, ਤੈਨੂੰ ਤਾਂ ਕੋਈ ਫਰਕ ਨਹੀਂ ਪੈ ਚੱਲਿਆ। ਮੈਂ ਤੈਨੂੰ ਵਿਆਹ ਦੀ ਸ਼ਾਪਿੰਗ ਲਈ ਖੁੱਲ੍ਹੇ ਪੈਸੇ ਵੀ ਦੇਵਾਂਗਾ। ਉਹ ਮੈਨੂੰ ਲਾਲਚ ਤੇ ਲਾਲਚ ਬਹੁਤ ਜ਼ਿਆਦਾ ਦੇਈ ਜਾ ਰਿਹਾ ਸੀ ਤੇ ਮੈਂ ਉਸ ਨੂੰ ਰੋਕ ਨਾ ਸਕੀ। ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੇਰੇ ਦਿਲ ਵਿੱਚ ਵੀ ਉਸ ਲਈ ਉਹ ਸਭ ਕੁਝ ਕਰਨ ਦੀ ਖਿੱਚ ਪੈਦਾ ਹੋ ਗਈ। ਮੈਂ ਉਸ ਨੂੰ ਆਪਣਾ ਆਪ ਹੀ ਸੌਂਪ ਦਿੱਤਾ। ਮੈਂ ਉਸ ਨੂੰ ਇੱਕ ਵਾਰ ਵੀ ਨਾ ਮਨ੍ਹਾ ਕੀਤਾ। ਉਹ ਫਿਰ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਗਿਆ, ਜਿੱਥੇ ਅਸੀਂ ਕਾਫੀ ਟਾਈਮ ਰੋਮਾਂਸ ਕੀਤਾ। ਉਹਨੇ ਮੇਰੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਲਈਆਂ। ਉਹ ਤਾਂ ਪਤਾ ਨਹੀਂ ਪਹਿਲਾਂ ਵੀ ਕਿੰਨੀ ਕੁ ਵਾਰ ਇਹ ਸਭ ਕੁਝ ਕਰ ਚੁੱਕਿਆ ਹੋਵੇਗਾ, ਕਿਉਂਕਿ ਉਹ ਇਸ ਕੰਮ ਵਿੱਚ ਪੂਰਾ ਮਾਹਰ ਸੀ, ਪਰ ਮੈਂ ਇਹ ਸਭ ਕੁਝ ਪਹਿਲੀ ਵਾਰ ਕਰ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਦਰਦ ਹੋ ਰਿਹਾ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਤੈਨੂੰ ਮੈਡੀਸਨ ਦੇ ਦਿੰਦਾ ਤੇ ਅੱਜ ਕੋਈ ਕੰਮ ਕਰਨ ਨੂੰ ਤੂੰ ਰਹਿਣ ਹੀ ਦੇ ਤੇ ਆਪਣੇ ਘਰ ਚਲੀ ਜਾ ਤੇ ਆਰਾਮ ਕਰ। ਮੈਨੂੰ ਲੱਗਿਆ ਕਿ ਇਹ ਤਾਂ ਸੱਚੀ ਮੇਰੀ ਕਿੰਨੀ ਫਿਕਰ ਕਰਦਾ। ਮੈਂ ਆਪਣੇ ਘਰ ਆ ਗਈ ਤੇ ਮੈਂ ਮੰਮੀ ਨੂੰ ਕੁਝ ਨਾ ਦੱਸਿਆ, ਪਰ ਉਸ ਦਿਨ ਤੋਂ ਬਾਅਦ ਉਹਨਾਂ ਦੇ ਘਰ ਕੰਮ ਕਰਨ ਜਾਣ ਦੀ ਮੈਨੂੰ ਵੀ ਬੜੀ ਕਾਹਲ ਜਿਹੀ ਰਹਿੰਦੀ ਸੀ ਤੇ ਉਹ ਕਿਸੇ ਆਨੇ ਬਹਾਨੇ ਆਪਣੇ ਮੰਮੀ ਤੇ ਡੈਡੀ ਨੂੰ ਪਾਸੇ ਭੇਜ ਦਿੰਦਾ। ਅਸੀਂ ਦੋਨਾਂ ਨੇ ਪੂਰੇ 15 ਦਿਨ ਰੱਜ ਕੇ ਪਿਆਰ ਕੀਤਾ। ਉਹ ਮੈਨੂੰ ਕਹਿੰਦਾ, ਮੈਂ ਤੈਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਭੁੱਲ ਸਕਦਾ, ਬੇਸ਼ੱਕ ਤੇਰਾ ਵਿਆਹ ਵੀ ਹੋ ਜਾਵੇਗਾ, ਫਿਰ ਤੂੰ ਪਤਾ ਨਹੀਂ ਮੈਨੂੰ ਮਿਲਣਾ ਕਿ ਨਹੀਂ, ਪਰ ਜਿੰਨਾ ਸਵਾਦ ਤੂੰ ਮੈਨੂੰ ਦਿੰਨੀ ਹੈ ਨਾ, ਇੰਨਾ ਸਵਾਦ ਮੈਨੂੰ ਅੱਜ ਤੱਕ ਆਇਆ ਹੀ ਨਹੀਂ। ਜ਼ਿੰਦਗੀ ਵਿੱਚ ਤੂੰ ਮੈਨੂੰ ਪਹਿਲੀ ਵਾਰ ਇੰਨਾ ਖੁਸ਼ ਕੀਤਾ। ਫਿਰ ਮੇਰੇ ਵਿਆਹ ਦਾ ਦਿਨ ਆ ਗਿਆ ਤੇ ਉਹ ਮੈਨੂੰ ਵਿਆਹ ਵਾਲੇ ਦਿਨ ਵੀ ਕਾਫੀ ਗਿਫਟ ਦੇ ਕੇ ਗਿਆ। ਮੇਰੇ ਮੰਮੀ ਸਮਝਦੇ ਸੀ ਕਿ ਇਹ ਮੁੰਡਾ ਬਾਹਰੋਂ ਆਇਆ ਤੇ ਅਮੀਰ ਘਰ ਦੇ ਲੋਕਾਂ ਨੇ ਸ਼ਾਇਦ ਇਸੇ ਕਰਕੇ ਸਾਡੀ ਬੇਟੀ ਦੇ ਵਿਆਹ ਵਿੱਚ ਸਾਡੀ ਮਦਦ ਕਰ ਰਹੇ ਆ।
ਮੇਰਾ ਵਿਆਹ ਮੇਰੇ ਸਹੁਰਿਆਂ ਨੇ ਆਪਣੀ ਤਰਫੋਂ ਬੜਾ ਵਧੀਆ ਕੀਤਾ ਸੀ। ਮੇਰੇ ਮੰਮੀ ਰੱਬ ਦਾ ਧੰਨਵਾਦ ਕਰਦੇ ਸੀ ਕਿ ਸਾਡੀ ਕੁੜੀ ਨੂੰ ਇੰਨਾ ਵਧੀਆ ਘਰ-ਬਾਰ ਮਿਲ ਗਿਆ। ਪਰ ਇਹ ਗੱਲ ਉਸ ਵੇਲੇ ਝੂਠ ਸਾਬਤ ਹੋਈ ਜਦੋਂ ਮੈਂ ਵਿਆਹ ਕੇ ਸਹੁਰੇ ਘਰ ਗਈ ਤਾਂ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਤਾਂ ਬਹੁਤ ਹੀ ਜ਼ਿਆਦਾ ਸ਼ਰਾਬ ਪੀਂਦਾ। ਉਸਨੇ ਸੁਹਾਗ ਰਾਤ ਨੂੰ ਵੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ। ਨਸ਼ੇ ਵਿੱਚ ਇੰਨਾ ਜ਼ਿਆਦਾ ਟੱਲੀ ਹੋਇਆ ਸੀ ਕਿ ਉਸਨੇ ਆਉਂਦਿਆਂ ਹੀ ਮੈਨੂੰ ਕੱਪੜੇ ਉਤਾਰਨ ਦਾ ਆਰਡਰ ਦੇ ਦਿੱਤਾ। ਨਾ ਮੇਰੇ ਨਾਲ ਕੋਈ ਪਿਆਰ ਭਰੀ ਗੱਲ ਕੀਤੀ ਤੇ ਨਾ ਹੀ ਮੇਰੇ ਕੋਲ ਬੈਠਾ, ਬਸ ਜਲਦੀ ਕੱਪੜੇ ਉਤਾਰਨ ਲਈ ਇਸ਼ਾਰਾ ਕਰ ਰਿਹਾ ਸੀ। ਮੈਂ ਕੱਪੜੇ ਉਤਾਰੇ ਤਾਂ ਉਹ ਮੇਰੇ ਤੇ ਐਂ ਟੁੱਟ ਕੇ ਪੈ ਗਿਆ ਜਿਵੇਂ ਕਿ ਸਦੀਆਂ ਤੋਂ ਭੁੱਖਾ ਹੋਵੇ। ਉਸਨੇ ਸੁਹਾਗ ਰਾਤ ਨੂੰ ਮੇਰਾ ਬੁਰਾ ਹਾਲ ਕਰ ਦਿੱਤਾ। ਉਸਨੇ ਮੈਨੂੰ ਸਾਰੀ ਰਾਤ ਟਿਕਣ ਨਾ ਦਿੱਤਾ ਤੇ ਸਵੇਰ ਦੇ 4 ਵਜੇ ਕਿਤੇ ਮੈਨੂੰ ਛੱਡਿਆ ਤੇ ਆਪ ਉਸਨੇ ਹੋਰ ਸ਼ਰਾਬ ਪੀਤੀ ਤੇ ਸੌਂ ਗਿਆ। ਇੱਕ ਗੱਲੋਂ ਤਾਂ ਮੈਂ ਰੱਬ ਦਾ ਧੰਨਵਾਦ ਵੀ ਕਰਦੀ ਸੀ ਕਿ ਇਸਨੇ ਸ਼ਰਾਬ ਪੀਤੀ ਹੋਈ ਸੀ ਤੇ ਇਸ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਮੈਂ ਪਹਿਲਾਂ ਵੀ ਇਹ ਕੰਮ ਕਰਦੀ ਰਹੀ ਹਾਂ। ਜੇ ਕਿਤੇ ਇਹ ਸੋਫੀ ਹੁੰਦਾ ਤਾਂ ਇਹਨੂੰ ਜ਼ਰੂਰ ਪਤਾ ਲੱਗ ਜਾਣਾ ਸੀ ਤੇ ਅੱਜ ਮੇਰੀ ਸ਼ਾਮਤ ਵੀ ਆ ਜਾਣੀ ਸੀ, ਪਰ ਇਹ ਤਾਂ ਉਸਦਾ ਹਰ ਰੋਜ਼ ਦਾ ਕੰਮ ਸੀ। ਸੁਹਾਗ ਰਾਤ ਤੋਂ ਅਗਲੀ ਰਾਤ ਵੀ ਉਸਨੇ ਮੈਨੂੰ ਬਹੁਤ ਹੀ ਤੰਗ ਕੀਤਾ। ਮੈਂ ਤਾਂ ਬਿਲਕੁਲ ਬੌਂਦਲ ਗਈ ਸੀ। ਮੈਨੂੰ ਸਵੇਰ ਦੇ 6 ਵਜੇ ਤੱਕ ਉਸਨੇ ਨੋਚ-ਨੋਚ ਕੇ ਖਾਧਾ। ਪਤਾ ਨਹੀਂ ਕਿੰਨੀ ਕੁ ਵਾਰ ਮੇਰੇ ਨਾਲ ਇਹ ਸਭ ਕੁਝ ਕੀਤਾ। ਜਦੋਂ 6 ਵਜੇ ਮੇਰੀ ਸੱਸ ਮੈਨੂੰ ਚਾਹ ਫੜਾਉਣ ਆਈ ਤਾਂ ਉਹ ਵਾਸ਼ਰੂਮ ਗਿਆ ਹੋਇਆ ਸੀ ਤੇ ਮੈਂ ਬੌਂਦਲੀ ਪਈ ਸੀ। ਮੇਰੇ ਚਿਹਰੇ ਤੇ ਵੀ ਕਾਫੀ ਨਿਸ਼ਾਨ ਸੀ। ਉਸ ਦਿਨ ਮੇਰੀ ਸੱਸ ਨੇ ਉਸਨੂੰ ਬਹੁਤ ਗਾਲਾਂ ਕੱਢੀਆਂ। ਕਹਿਣ ਲੱਗੀ, ਇਹ ਤੇਰੀ ਚੀਜ਼ ਹੈ, ਤੇਰੇ ਕੋਲ ਹੀ ਰਹਿਣੀ ਆ, ਤੂੰ ਕੀ ਹਾਲ ਕਰ ਦਿੱਤਾ ਕੁੜੀ ਦਾ। ਮੈਂ ਆਪਣੀ ਸੱਸ ਦੇ ਗਲ ਲੱਗ ਕੇ ਰੋਣ ਲੱਗ ਪਈ। ਮੇਰੀ ਸੱਸ ਬਹੁਤ ਚੰਗੀ ਸੀ, ਮੇਰਾ ਬੜਾ ਖਿਆਲ ਰੱਖਦੀ ਸੀ। ਉਹ ਕਹਿਣ ਲੱਗੀ, ਧੀਏ ਹੁਣ ਤੂੰ ਇਸ ਤਰ੍ਹਾਂ ਕਰ, ਆਪਣੇ ਪੇਕੇ ਘਰ ਚਲੀ ਜਾ, ਉੱਥੇ 4 ਦਿਨ ਆਰਾਮ ਕਰ, ਜਦੋਂ ਤੂੰ ਪੂਰੀ ਸੈੱਟ ਹੋ ਗਈ ਤੈਨੂੰ ਫਿਰ ਮੈਂ ਲੈ ਆਵਾਂਗੀ। ਮੈਂ ਫਿਰ ਆਪਣੇ ਪੇਕੇ ਘਰ ਆ ਗਈ। ਮੇਰੀ ਸੱਸ ਨੇ ਮੇਰਾ ਪਾਰਲਰ ਵਾਲੀ ਤੋਂ ਬਹੁਤ ਡਾਰਕ ਮੇਕਅਪ ਵੀ ਕਰਵਾ ਦਿੱਤਾ ਤਾਂ ਕਿ ਮੇਰੇ ਦਾਗ ਨਜ਼ਰ ਨਾ ਆਉਣ। ਇਸੇ ਤਰ੍ਹਾਂ ਹੀ ਮੈਂ ਬਸ 2-4 ਦਿਨ ਆਪਣੇ ਪੇਕੇ ਘਰ ਕੱਢੇ ਤੇ ਫਿਰ ਮੈਂ ਵਾਪਸ ਸਹੁਰੇ ਘਰ ਚਲੀ ਆਈ। ਹੁਣ ਮੇਰੇ ਘਰ ਵਾਲੇ ਦੇ ਸ਼ਰਾਬ ਪੀਣ ਦੀ ਆਦਤ ਬਹੁਤ ਹੀ ਜ਼ਿਆਦਾ ਵੱਧ ਗਈ ਸੀ। ਹੁਣ ਤਾਂ ਉਹ ਬਸ ਸ਼ਰਾਬ ਪੀ ਕੇ ਆਉਂਦਾ ਤੇ ਬੇਸੁਰਤ ਹੋ ਕੇ ਪੈ ਜਾਂਦਾ ਸੀ। ਜਦੋਂ ਕਿਤੇ ਹੋਸ਼ ਆਉਂਦੀ ਤਾਂ ਇੱਕ ਅੱਧੀ ਵਾਰ ਮੇਰੇ ਨਾਲ ਉਹ ਸਭ ਕੁਝ ਕਰ ਲੈਂਦਾ ਸੀ। ਮੈਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਸੀ ਤੇ ਮੈਂ ਆਪਣੇ ਮਨ ਦੇ ਵਿੱਚ ਸੋਚ ਰਹੀ ਸੀ ਕਿ ਇਸ ਦੀ ਸ਼ਰਾਬ ਪੀਣ ਦੀ ਆਦਤ ਬਹੁਤ ਹੀ ਮਾੜੀ ਆ, ਪਰ ਮੇਰੇ ਲਈ ਚੰਗੀ ਵੀ ਆ, ਨਹੀਂ ਤਾਂ ਇਸ ਨੇ ਪਤਾ ਨਹੀਂ ਮੇਰਾ ਕੀ ਹਾਲ ਕਰ ਦੇਣਾ ਸੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਇੱਕ ਦਿਨ ਮੈਨੂੰ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਆ। ਪ੍ਰੈਗਨੈਂਸੀ ਵਿੱਚ ਮੇਰੇ ਸੱਸ ਨੇ ਮੇਰਾ ਬਹੁਤ ਖਿਆਲ ਰੱਖਿਆ। ਉਹ ਮੇਰੇ ਘਰ ਵਾਲੇ ਨੂੰ ਬਹੁਤ ਹੀ ਝਿੜਕਦੀ ਸੀ, ਇੱਥੋਂ ਤੱਕ ਕਿ ਉਹ ਮੈਨੂੰ ਫਿਰ ਆਪਣੇ ਕੋਲ ਹੀ ਸਵਾਉਣ ਲੱਗ ਪਈ।
ਮੇਰਾ ਘਰ ਵਾਲਾ ਸ਼ਰਾਬ ਪੀ ਕੇ ਮੈਨੂੰ ਬਹੁਤ ਗਾਲਾਂ ਕੱਢਦਾ ਸੀ ਤੇ ਉਸਨੇ ਮੈਨੂੰ ਕਈ ਵਾਰ ਸਬੰਧ ਬਣਾਉਣ ਨੂੰ ਵੀ ਕਿਹਾ ਸੀ, ਪਰ ਮੈਂ ਮਨ੍ਹਾ ਕਰ ਦਿੰਦੀ ਸੀ। ਹੁਣ ਮੈਨੂੰ 7ਵਾਂ ਮਹੀਨਾ ਲੱਗਿਆ ਹੋਇਆ ਸੀ। ਮੇਰਾ ਘਰ ਵਾਲਾ ਬਹੁਤ ਹੀ ਜ਼ਿਆਦਾ ਸ਼ਰਾਬ ਪੀ ਕੇ ਇੱਕ ਦਿਨ ਘਰ ਆਇਆ ਤੇ ਉਹ ਮੈਨੂੰ ਖਿੱਚ ਕੇ ਆਪਣੇ ਕਮਰੇ ਵਿੱਚ ਲਿਜਾਣ ਲੱਗਾ ਕਿ ਅੱਜ ਮੈਂ ਤੈਨੂੰ ਛੱਡਣਾ ਨਹੀਂ, ਤੈਨੂੰ ਮੇਰੇ ਨਾਲ ਸਬੰਧ ਬਣਾਉਣੇ ਹੀ ਪੈਣੇ ਆ। ਮੇਰੀ ਸੱਸ ਮੈਨੂੰ ਜਾਣ ਨਹੀਂ ਦੇ ਰਹੀ ਸੀ। ਸਾਡੇ ਦੋਨਾਂ ਵਿੱਚ ਖਿੱਚਾ ਧੂਹੀ ਹੋਈ ਤੇ ਮੈਂ ਆਪਣੇ ਘਰ ਵਾਲੇ ਨੂੰ ਧੱਕਾ ਮਾਰਿਆ। ਉਸ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ ਤੇ ਉਸ ਦਾ ਸਿਰ ਕੰਧ ਨਾਲ ਵੱਜਿਆ ਤੇ ਸੱਟ ਇੰਨੀ ਭੈੜੀ ਲੱਗੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਅਸੀਂ ਬਹੁਤ ਰੋਈਆਂ ਕੁਰਲਾਈਆਂ, ਕਿਉਂਕਿ ਮੈਂ ਦੁਖੀ ਤਾਂ ਪਹਿਲਾਂ ਹੀ ਸੀ ਤੇ ਘਰ ਵਾਲੇ ਦੀ ਮੌਤ ਨੇ ਤਾਂ ਮੈਨੂੰ ਹੋਰ ਵੀ ਜ਼ਿਆਦਾ ਦੁਖੀ ਕਰ ਦਿੱਤਾ। ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਸ ਦੀਆਂ ਸਾਰੀਆਂ ਅੰਤਿਮ ਰਸਮਾਂ ਪੂਰੀਆਂ ਹੋਈਆਂ, ਭੋਗ ਪੈ ਗਿਆ। ਉਸ ਤੋਂ ਬਾਅਦ ਮੇਰੇ ਮਾਂ-ਬਾਪ ਮੈਨੂੰ ਲਿਜਾਣਾ ਚਾਹੁੰਦੇ ਸੀ, ਪਰ ਮੇਰੇ ਸੱਸ ਸਹੁਰੇ ਨੇ ਮੈਨੂੰ ਜਾਣ ਨਾ ਦਿੱਤਾ। ਮੇਰੀ ਸੱਸ ਮੇਰਾ ਬਹੁਤ ਖਿਆਲ ਰੱਖਦੀ ਸੀ। ਮੇਰੀ ਡਿਲੀਵਰੀ ਦਾ ਫਿਰ ਦਿਨ ਆ ਗਿਆ। ਮੇਰੇ ਘਰ ਦੋ ਜੁੜਵਾਂ ਬੱਚਿਆਂ ਨੇ ਜਨਮ ਲਿਆ, ਇੱਕ ਕੁੜੀ ਸੀ ਤੇ ਇੱਕ ਮੁੰਡਾ। ਮੇਰੀ ਸੱਸ ਬਹੁਤ ਖੁਸ਼ ਹੋਈ ਕਿ ਮੇਰੇ ਪੁੱਤ ਦਾ ਨਾਮ ਇਸ ਦੁਨੀਆ ਤੇ ਰਹਿ ਗਿਆ। ਮੈਨੂੰ ਹਸਪਤਾਲ ਵਿੱਚੋਂ ਛੁੱਟੀ ਮਿਲੀ ਤਾਂ ਮੇਰੀ ਸੱਸ ਮੈਨੂੰ ਮੇਰੇ ਸਹੁਰੇ ਪਿੰਡ ਲੈ ਗਈ। ਉਸਨੇ ਮੈਨੂੰ ਬਹੁਤ ਵਧੀਆ ਢੰਗ ਨਾਲ ਸੰਭਾਲਿਆ ਤੇ ਮੈਂ ਜਲਦੀ ਹੀ ਵਧੀਆ ਖੁਰਾਕ ਮਿਲਣ ਕਰਕੇ ਤੰਦਰੁਸਤ ਹੋ ਗਈ। ਮੇਰੀ ਸੱਸ ਤੇ ਮੈਂ ਰਲ ਕੇ ਬੱਚੇ ਪਾਲ ਰਹੀਆਂ ਸੀ। ਇੱਕ ਦਿਨ ਸਾਡੇ ਪਿੰਡ ਵਿੱਚ ਕਿਸੇ ਦੀ ਮੌਤ ਹੋ ਗਈ। ਮੇਰੀ ਸੱਸ ਉਹਨਾਂ ਦੇ ਘਰ ਗਈ ਹੋਈ ਸੀ। ਮੇਰਾ ਸਹੁਰਾ ਘਰ ਆਇਆ ਤੇ ਉਸਨੇ ਮੇਰੇ ਇਕੱਲੇਪਣ ਦਾ ਫਾਇਦਾ ਚੁੱਕਿਆ, ਮੇਰੇ ਨਾਲ ਗਲਤ ਹਰਕਤਾਂ ਕਰਨ ਲੱਗਾ। ਮੈਂ ਉਸ ਦੀਆਂ ਮਿੰਨਤਾਂ ਕਰ ਰਹੀ ਸੀ, ਪਰ ਉਹ ਮੰਨ ਨਹੀਂ ਰਿਹਾ ਸੀ। ਫਿਰ ਉਹ ਜ਼ਬਰਦਸਤੀ ਮੈਨੂੰ ਚੁੱਕ ਕੇ ਬੈੱਡਰੂਮ ਵਿੱਚ ਲੈ ਗਿਆ, ਜਿੱਥੇ ਉਸਨੇ ਮੇਰੀ ਇੱਜ਼ਤ ਤਾਰ-ਤਾਰ ਕਰ ਦਿੱਤੀ, ਆਪਣੀ ਹਵਸ ਪੂਰੀ ਕਰ ਲਈ। ਮੈਂ ਬਹੁਤ ਰੋਈ ਕੁਰਲਾਈ, ਕਿਉਂਕਿ ਮੇਰੀ ਮਜਬੂਰੀ ਦਾ ਬਹੁਤ ਸਾਰੇ ਮਰਦਾਂ ਨੇ ਫਾਇਦਾ ਚੁੱਕਿਆ ਤੇ ਮੈਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਰਹੇ। ਜਦੋਂ ਮੇਰੀ ਸੱਸ ਵਾਪਸ ਘਰ ਆਈ ਤਾਂ ਮੈਂ ਆਪਣੇ ਸਹੁਰੇ ਦੀ ਸੱਚਾਈ ਆਪਣੀ ਸੱਸ ਨੂੰ ਦੱਸ ਦਿੱਤੀ। ਮੇਰੀ ਸੱਸ ਨੇ ਮੇਰੇ ਸਹੁਰੇ ਦਾ ਵਿਰੋਧ ਕੀਤਾ ਤਾਂ ਮੇਰੇ ਸਹੁਰੇ ਨੇ ਕਿਹਾ ਕਿ ਜੇਕਰ ਇਸ ਨੇ ਇਸ ਘਰ ਵਿੱਚ ਰਹਿਣਾ ਤਾਂ ਮੈਨੂੰ ਖੁਸ਼ ਰੱਖਣਾ ਪਵੇਗਾ। ਜੇ ਇਹ ਮੈਨੂੰ ਖੁਸ਼ ਨਹੀਂ ਕਰ ਸਕਦੀ ਤਾਂ ਫਿਰ ਤੁਸੀਂ ਦੋਨੋਂ ਜਾਣੀਆਂ ਇਸ ਘਰ ਵਿੱਚੋਂ ਜਾ ਸਕਦੀ ਹੋ, ਕਿਉਂਕਿ ਜ਼ਮੀਨ ਦੇ ਪੰਜ ਦੇ ਪੰਜ ਕਿੱਲੇ ਮੇਰੇ ਸਹੁਰੇ ਦੇ ਨਾਂ ਸੀ। ਫਿਰ ਮੈਂ ਆਪਣੀ ਮਾਂ ਨੂੰ ਵੀ ਆਪਣਾ ਦਰਦ ਸੁਣਾਇਆ। ਮੇਰੀ ਮਾਂ ਕਹਿਣ ਲੱਗੀ, ਧੀਏ, ਤੈਨੂੰ ਮੇਰੇ ਹਾਲਾਤਾਂ ਦਾ ਤਾਂ ਪਤਾ ਹੀ ਆ, ਤੇਰੇ ਤੋਂ ਛੋਟੀਆਂ ਦੋ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਮੇਰੇ ਸਿਰ ਤੇ ਆ। ਤੇਰਾ ਵੀ ਪਿਓ ਸ਼ਰਾਬੀ ਆ, ਉਸ ਨੂੰ ਘਰ ਦੀ ਕਿਸੇ ਵੀ ਜ਼ਿੰਮੇਵਾਰੀ ਦਾ ਕੋਈ ਪਤਾ ਨਹੀਂ। ਇਸ ਕਰਕੇ ਮੇਰੀ ਧੀ, ਆਪਣੇ ਸਰੀਰ ਤੇ ਕਸ਼ਟ ਸਹਿ ਤੇ ਆਪਣੇ ਬੱਚੇ ਪਾਲ ਲੈ। ਹੁਣ ਮੈਨੂੰ ਕੋਈ ਵੀ ਰਸਤਾ ਦਿਖਾਈ ਨਹੀਂ ਦੇ ਰਿਹਾ ਸੀ ਤੇ ਮੈਂ ਮਜਬੂਰੀ ਵਸ ਫਿਰ ਸਹੁਰੇ ਘਰ ਹੀ ਰਹਿ ਰਹੀ ਹਾਂ। ਮੈਂ ਮਜਬੂਰੀ ਵਸ ਸਹੁਰੇ ਘਰ ਵਿੱਚ ਰਹਿਣ ਲੱਗ ਪਈ।
ਜਦ ਵੀ ਮੇਰੇ ਸਹੁਰੇ ਦਾ ਦਿਲ ਕਰਦਾ, ਉਹ ਮੇਰੀ ਸੱਸ ਦੇ ਸਾਹਮਣੇ ਹੀ ਮੈਨੂੰ ਆਪਣੇ ਬੈੱਡਰੂਮ ਵਿੱਚ ਬੁਲਾ ਲੈਂਦਾ ਤੇ ਆਪਣੀ ਹਵਸ ਪੂਰੀ ਕਰ ਲੈਂਦਾ। ਮੈਂ ਹੁਣ ਤਾਂ ਸਹੁਰੇ ਘਰ ਵਿੱਚ ਰਹਿ ਵੀ ਰਹੀ ਸੀ, ਪਰ ਇੱਕ ਜਿੰਦਾ ਲਾਸ਼ ਬਣ ਕੇ, ਕਿਉਂਕਿ ਹੁਣ ਤਾਂ ਜਿਉਣ ਦਾ ਕੋਈ ਮਕਸਦ ਹੀ ਨਹੀਂ ਰਹਿ ਗਿਆ ਸੀ। ਮਰ ਵੀ ਨਹੀਂ ਸਕਦੀ ਸੀ, ਕਿਉਂਕਿ ਹੁਣ ਮੈਨੂੰ ਆਪਣੇ ਬੱਚਿਆਂ ਖਾਤਰ ਜਿਉਣਾ ਹੀ ਪੈਣਾ ਸੀ। ਬਸ ਮਜਬੂਰੀ ਬਸ ਆਪਣੀ ਜ਼ਿੰਦਗੀ ਦੇ ਦਿਨ ਕੱਢ ਰਹੀ ਹਾਂ ਤੇ ਬਹੁਤ ਸਾਰੀਆਂ ਗੱਲਾਂ ਦਿਲ ਦਿਮਾਗ ਵਿੱਚ ਤੂਫਾਨ ਵਾਂਗ ਉੱਠਦੀਆਂ ਨੇ। ਅੱਜ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਨੂੰ ਮੇਰਾ ਦਿਲ ਕੀਤਾ ਤੇ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ, ਆਪਣੇ ਦਿਲ ਦੀ ਭੜਾਸ ਕੱਢ ਲਈ। ਤੇ ਤੁਸੀਂ ਮੈਨੂੰ ਇਹ ਦੱਸਿਓ ਕਿ ਮੈਂ ਆਪਣੇ ਸਹੁਰੇ ਦੀ ਸ਼ਰਤ ਮੰਨ ਕੇ ਸਹੀ ਕੀਤਾ ਜਾਂ ਗਲਤ, ਕਿਉਂਕਿ ਮੈਨੂੰ ਕਦੇ ਕਦੀ ਤਾਂ ਬਹੁਤ ਗਲਤ ਲੱਗਦਾ ਤੇ ਕਦੀ ਕਦੀ ਫਿਰ ਲੱਗਦਾ ਕਿ ਆਪਣੇ ਬੱਚਿਆਂ ਦੀ ਖਾਤਰ ਮੈਂ ਜੋ ਵੀ ਕਰ ਰਹੀ ਹਾਂ, ਸਹੀ ਹੀ ਕਰ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਬਹੁਤ ਹੀ ਦਰਦ ਭਰੀ ਕਹਾਣੀ। ਤੁਹਾਡੇ ਕੀ ਖਿਆਲ ਨੇ, ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।